ਕਰਕੇ ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰੋ। ਦਾਤਾ ਜੀ ਦੀ ਮੌਜ ਮਸਤੀ ਹੁੰਦੀ ਹੈ, ਕਿਤੇ ਤੇ ਉਹਨਾਂ ਨੇ ਮਸਤ ਹੋ ਜਾਣਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਆਪਣੇ ਉਹਨਾਂ ਨੂੰ ਮਸਤੀ ਕਰਨ ਤੋਂ ਆਪ ਸਾਰੀ ਸੰਗਤ ਨੂੰ ਬੇਨਤੀ ਹੈ, ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰੋ। ਏਦਾਂ ਸਾਰੀ ਮਹਿਫਿਲ ਖਰਾਬ ਹੁੰਦੀ ਹੈ। ਸਾਰਿਆਂ ਚਰਨਾਂ ਤੇ ਮੇਰੇ ਵੱਲ ਬੇ- ਬੇਨਤੀ ਹੈ, ਸਾਰੀ ਸੰਗਤ ਕਿਰਪਾ ਕਰਕੇ ਪੰਡਾਲ ਵਿੱਚ ਆਉਣ ਦੀ ਬੈਠ ਜਾਓ। ਮਸਤਾਂ ਨੇ ਕਿਹਦੇ ਤੇ ਆ ਜਾਣਾ, ਕਿਹਦੇ ਤੇ ਮਸਤ ਹੋ ਜਾਣਾ, ਉਹ ਤੁਹਾਨੂੰ ਪਤਾ ਮੇਲਿਆਂ 'ਚ ਇਹੋ ਕੁਝ ਹੁੰਦਾ ਹੈ ਨਾ। ਮੈਂ ਵੀ ਨਹੀਂ ਕਿਹਾ ਮਸਤ ਬਣਾ ਦੇਣਗੇ ਬੀਬਾ, ਇਹ ਮਸਤਾਂ ਦੀ ਮਰਜ਼ੀ ਹੈ। ਇੱਕ ਤੇ ਮਸਤਾਂ ਉਹਨਾਂ ਦੀ ਕਹਿੰਦੇ ਨੇ ਜਿਹੜਾ ਦਿਨ ਮਨਾਇਆ ਜਾਂਦਾ ਜ਼ਰੂਰ ਆਉਂਦੇ ਨੇ, ਉਹ ਕਿਸੇ ਰੂਪ ਤੇ ਆ ਜਾਂਦੇ ਨੇ, ਰਾਮ ਦੇ ਰੂਪ ਤੇ ਆ ਜੇ ਕਿਸੇ। ਸੰਗਤ ਨੂੰ ਬੇਨਤੀ ਹੈ, ਕਿਰਪਾ ਕਰਕੇ ਸਾਰਾ ਜਿਹੜਾ ਨਾਗ ਦੇਵਤਾ ਦਰਬਾਰ ਖਾਲੀ ਕਰ ਦਿਓ, ਸਾਰੇ ਇੱਧਰ ਆ ਜਾਓ। ਸਾਰੀ ਸੰਗਤ ਨੂੰ ਬੇਨਤੀ, ਇੱਧਰ ਆ ਜਾਓ, ਨਹੀਂ ਤਾਂ ਉੱਥੇ ਕੋਈ ਮਹਿਫਲ ਨਹੀਂ ਹੋਏਗੀ। ਕਿਰਪਾ ਕਰਕੇ ਸਾਰੇ ਇੱਧਰ ਆ ਜਾਓ।
ਤੈਨੂੰ ਇਸ਼ਕ ਤੇ ਗਿੱਧਾ ਪੈਂਦਾ ਨੀ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ ਨੀ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ, ਇਸ਼ਕ ਤੇ ਗਿੱਧਾ ਪੈਂਦਾ ਨੀ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ ਨੀ, ਤੈਨੂੰ ਇਸ਼ਕ ਤੇ ਗਿੱਧਾ ਪੈਂਦਾ। ਉਹ ਸੋਹਣੇ ਦੀ ਮਹਿਫਲ ਕਰਕੇ, ਸੋਹਣੇ ਦੇ ਉੱਤੇ ਕੀ ਕੀ ਕਰਨਾ ਪੈਂਦਾ, ਤੇਰੇ ਇਸ਼ਕ ਤੇ ਗਿੱਧਾ, ਤੇਰੇ ਇਸ਼ਕ ਤੇ ਗਿੱਧਾ, ਤੇਰੇ ਇਸ਼ਕ ਤੇ ਗਿੱਧਾ ਪੈਂਦਾ ਨੀ, ਤੇਰੇ ਇਸ਼ਕ ਤੇ ਗਿੱਧਾ ਪੈਂਦਾ।
ਚਲੋ ਆਓ ਹੁਣ ਤੁਹਾਨੂੰ ਇਸ ਦਰਬਾਰ ਵਿੱਚ ਕ- ਕਵਾਲ ਜੋ ਪਹੁੰਚੇ ਨੇ, ਇਹ ਤੁਹਾਨੂੰ ਕਵਾਲੀਆਂ ਸੁਣਾਉਣਗੇ ਤੇ ਚਾਰ ਚੰਨ ਲਾਉਣਗੇ ਮੇਲੇ ਨੂੰ।
ਹਲੇ ਚੈੱਕ ਵਨ, ਹਲੇ ਟੈਸਟਿੰਗ, ਹਲੇ ਹਲੇ।
ਹਲੇ ਚੈਸਿੰਗ, ਹਲੇ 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 ਚੈਕ ਵਨ, ਹਲੇ ਹਲੇ।
ਕਵਾਇਲ ਜਿਹੜਾ ਜਥਾ ਇਹ ਸੁਰੇਸ਼ ਸਾਬਰੀ ਜੀ ਦਾ ਜਥਾ ਹੋਇਆ। ਸੋ ਮੈਂ ਵੀ ਇਹਨਾਂ ਨੂੰ ਪਹਿਲੀ ਵਾਰੀ ਦੇਖ ਰਿਹਾ, ਸੁਣਦੇ ਆ ਇਹਨਾਂ ਨੂੰ ਥੋੜ੍ਹੇ ਚਿਰ ਲਈ। ਇਹਦੇ ਬਾਅਦ ਰਮੇਸ਼ ਸੁਨੱਖਾ ਜੀ ਵੀ ਇੱਥੇ ਜਿਹੜੇ ਉਹ ਪੇਸ਼ ਕਰਨਗੇ ਆਪਣੇ ਫਨ ਦਾ ਨਜ਼ਾਰਾ।
ਹਲੇ ਟੈਸਟਿੰਗ, ਹਲੇ ਹਲੇ ਹਲੇ
ਸੋ ਸੰਗਤਾਂ ਬੈਠੀਆਂ ਨੇ। ਸੋ ਰਾਮ ਸਿੰਘ ਜੀ ਜਵਾਲੀ ਤੋਂ ਇੱਥੇ ਪਹੁੰਚੇ ਆ। ਸੋ ਇਹਨਾਂ ਨੂੰ ਹਾਜ਼ਰੀ ਭਰਨੀ ਇੱਥੇ ਜ਼ਰੂਰੀ ਹੁੰਦੀ ਆ, ਇਹ ਕਰਕੇ ਦੂਰ ਨੇੜਾ ਨਹੀਂ ਦੇਖਦੇ, ਇਹ ਕਰਕੇ ਹਾਜ਼ਰੀ ਇੱਥੇ ਜ਼ਰੂਰ ਭਰਦੇ ਆ।
ਹਲੇ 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 ਮੱਚਕ ਹਲੇ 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 ਹਲੇ।
ਹੈਲੋ ਹੈਲੋ, ਹਾਂਜੀ, ਦੁਬਾਰਾ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਪਹੁੰਚੀਆਂ ਨੇ, ਆਓ ਸਾਰੇ ਆਪਣੀ ਆਪਣੀ ਹਾਜ਼ਰੀ ਬਾਬਾ ਜੀ ਦੇ ਇਸ ਪਾਵਨ ਪੰਡਾਲ ਦੇ ਵਿੱਚ ਬੈਠ ਕੇ ਆਪਣੀ ਹਾਜ਼ਰੀ ਸਰਕਾਰ ਦੇ ਕਦਮਾਂ 'ਚ ਲਗਵਾਈਏ। ਤੋ ਹਰ ਸਾਲ ਦੀ ਤਰ੍ਹਾਂ ਅੱਜ ਵੀ ਹਜ਼ਰਤ ਪੀਰ ਸਰਕਾਰ ਬਾਬਾ ਪੰਜ ਪੀਰ ਜੀ, ਸੇਵਾਦਾਰ ਬਾਬਾ ਅਮਰਨਾਥ ਜੀ, ਸਮੂਹ ਸੰਗਤ ਆਪਣੀ ਹਾਜ਼ਰੀ ਸਰਕਾਰਾਂ ਦੇ ਚਰਨਾਂ 'ਚ ਲਗਵਾ ਰਹੇ ਨੇ। ਤੋ ਦਾਤਾ ਜੀ ਦੇ ਦਰਬਾਰ ਤੇ ਕਵਾਲੀ ਦਾ ਆਗਾਜ਼ ਸ਼ੁਰੂ ਹੋ ਰਿਹਾ ਹੈ ਬਾਬਾ ਜੀ ਦੇ ਹੁਕਮ ਅਨੁਸਾਰ। ਆਓ ਆਪਣੀ।